ਦੁਨੀਆ ਭਰ ਦੀ ਗੱਲ ਕਰੀਏ ਤਾਂ ਬੜੇ ਡੋਨਰਸ ਨੇ, ਬਲੱਡ ਡੋਨਰਸ ਨੇ, ਅਤੇ ਈਵਨ ਤੁਹਾਨੂੰ ਬਲੱਡ ਬੈਂਕ ਵਾਲੇ ਵੀ ਨੰਬਰ ਪ੍ਰੋਵਾਈਡ ਕਰਾ ਦਿੰਦੇ। ਹੁਣ ਜਿਵੇਂ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਟਰਾਈ ਸਿਟੀ 'ਚ ਪੂਰਾ ਐਕਟਿਵ ਹਾਂ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੀ ਗੱਲ ਕਰੀਏ ਤਾਂ, ਅਤੇ ਮੇਰੇ ਨਾਈਨਟੀ ਪਰਸੈਂਟ ਜਿਹੜੇ ਬਲੱਡ ਬੈਂਕਸ ਨੇ ਉਹਨਾਂ ਨਾਲ ਉਹਨਾਂ ਦੇ ਵਿੱਚ ਮੇਰਾ ਨੰਬਰ ਹੈਗਾ, ਤਾਂ ਉਹ ਆਟੋਮੈਟਿਕਲੀ ਉਹ ਆਪੇ ਹੀ ਦੇ ਦਿੰਦੇ ਆ ਜਦੋਂ ਕਿਸੇ ਨੂੰ ਲੋੜ ਪੈਂਦੀ ਆ, ਜਾਂ ਹੋਰ ਜਿਹੜਾ ਸਰਕਲ ਹੁੰਦਾ ਅੱਗੇ ਦੀ ਅੱਗੇ ਕਿਤੇ ਨਾ ਕਿਤੇ ਨੰਬਰ ਆਪੇ ਅਰੇਂਜ ਹੋ ਜਾਂਦਾ। ਅਤੇ ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਸਾਰਿਆਂ ਨੂੰ, ਸਾਨੂੰ ਤੰਗ ਕਰਨ ਤੋਂ ਪਹਿਲਾਂ ਤੁਸੀਂ ਆਪਦੇ ਰਿਸ਼ਤੇਦਾਰ, ਜਿੰਨਾ ਪਿੱਛੇ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਸਾਡੇ ਰਿਸ਼ਤੇਦਾਰ ਆ ਨਾ, ਸਾਡੇ ਰਿਸ਼ਤੇ ਨਾਤੇ ਆ ਜਾਂ ਸਾਡੇ ਸੱਜਣ ਮਿੱਤਰ ਆ, ਤੁਸੀਂ ਉਹਨਾਂ ਨੂੰ ਤੰਗ ਕਰੋ, ਉਹਨਾਂ ਤੱਕ ਅਪਰੋਚ ਕਰੋ ਤਾਂ ਜ਼ਿਆਦਾ ਬੈਟਰ ਆ। ਕਿਉਂਕਿ ਅਸੀਂ ਤਾਂ ਫਿਰ ਵੀ ਮਤਲਬ ਓਪਰੇ ਇਨਸਾਨ ਆ ਨਾ, ਸਾਡੇ ਮਨ 'ਚ ਤਾਂ ਫਿਰ ਵੀ ਕਦੇ ਨਾ ਕਦੇ ਸ਼ਾਇਦ ਇਹ ਭਾਵਨਾ ਆ ਜਾਏ ਯਾਰ ਵੀ ਮੈਂ ਕੀ ਲੈਣਾ, ਪਰ ਜਿਹੜਾ ਤੁਹਾਡਾ ਸੱਜਣ ਮਿੱਤਰ ਆ, ਜਿਹੜਾ ਰਿਸ਼ਤੇਦਾਰ ਆ, ਉਹ ਤਾਂ ਸ਼ਾਇਦ ਉਹਦੇ ਨਾਲ ਤੁਹਾਡੇ ਇਮੋਸ਼ਨ ਇਮੋਸ਼ਨ ਜੁੜੇ ਹੁੰਦੇ ਆ, ਅਟੈਚਮੈਂਟ ਹੁੰਦੀ ਆ, ਉਹ ਤੁਹਾਡੇ ਲਈ ਪਹਿਲਾਂ ਐਫਰਟ ਕਰੇਗਾ ਨਾ, ਅਤੇ ਅਸੀਂ ਤਾਂ ਬਾਅਦ 'ਚੋਂ ਆ, ਤਾਂ ਉਹ ਚੀਜ਼ ਆ।
ਨਹੀਂ, ਪਰ ਤੁਸੀਂ ਵੀ ਬਹੁਤ ਜਗ੍ਹਾ 'ਤੇ ਲੋਕਾਂ ਦੇ ਨਾਲ ਖੜ੍ਹਦੇ ਹੋ, ਓਪਰੇ ਨਹੀਂ ਹੈਗੇ। ਮਤਲਬ <laughs> ਇੱਕ ਹੁੰਦਾ ਨਾ ਵੀ ਮੈਂ ਜਿਵੇਂ ਜ਼ਿਕਰ ਕੀਤਾ ਸੀ ਸ਼ੁਰੂ ਦੇ ਵਿੱਚ ਵੀ ਨਾਨਕ ਸਿੰਘ ਜੀ ਉਹਨਾਂ ਨੇ ਨਾਵਲ ਲਿਖਿਆ ਸੀ ਚਿੱਟਾ ਲਹੂ, ਹੁਣ ਤੁਸੀਂ ਰਿਸ਼ਤੇਦਾਰਾਂ ਦੀ ਜ਼ਿਕਰ ਕੀਤਾ, <laughs> ਰਿਸ਼ਤੇਦਾਰਾਂ ਦੇ ਕਈ ਵਾਰੀ ਲਹੂ ਹੀ ਚਿੱਟਾ ਹੋ ਜਾਂਦਾ, ਫਿਰ ਤੁਹਾਡੇ ਵਰਗਿਆਂ ਦੀ ਲੋੜ ਪੈਂਦੀ ਆ।
ਹਾਂਜੀ ਹਾਂਜੀ ਜੀ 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 ਬਿਲਕੁਲ। ਉਹ ਤਾਂ ਦੇਖੋ ਕਈ ਵਾਰੀ ਸਾਡੇ ਕੋਲ ਬਥੇਰੇ ਕੇਸ ਆਉਂਦੇ ਆ, ਉਹ ਕਈ ਵਾਰੀ ਐਂ ਹੁੰਦਾ ਵੀ ਇੱਦਾਂ ਦੀਆਂ ਸੋਸ਼ਲ ਮੀਡੀਆ 'ਤੇ ਇੱਦਾਂ ਦੀਆਂ ਗੱਲਾਂ ਸ਼ੇਅਰ ਨਾ ਕਰੀ ਤਾਂ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਲੋਕ ਨਾ ਫਿਰ ਥੋੜ੍ਹੇ ਜਿਹੇ ਡੀਮੋਟੀਵੇਟ ਵੀ ਹੋ ਜਾਂਦੇ ਆ ਨਾ, ਥੋੜ੍ਹੀਆਂ ਨੈਗੇਟਿਵ ਥੋਟਸ ਆਉਣ ਲੱਗ ਜਾਂਦੇ ਆ।
ਹਾਂ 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 ਹੂੰ
ਤਾਂ ਮਤਲਬ ਕਈ ਵਾਰੀ ਇੱਦਾਂ ਦੇ ਸਾਡੇ ਨਾਲ ਇੱਦਾਂ ਦੇ ਇੰਸੀਡੈਂਟ ਹੁੰਦੇ ਆ ਵੀ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਐਗਜ਼ਾਮਪਲ ਦੇ ਕੇ ਗੱਲ ਕਰਦਾ। ਮੇਰੇ ਕੋਲ ਨਾ ਇੱਕ ਜੀਰਕਪੁਰ ਤੋਂ ਕੇਸ ਆ ਗਿਆ, ਪੀ ਜੀ ਆਈ ਦੇ ਵਿੱਚ ਬਲੱਡ ਉਹਨਾਂ ਨੂੰ ਬਲੱਡ ਚਾਹੀਦਾ ਸੀਗਾ। ਮੈਨੂੰ ਕਹਿੰਦੇ ਵੀ ਅਸੀਂ ਜੀਰਕਪੁਰ ਦੇ ਰਹਿਣ ਵਾਲੇ ਹਾਂ, ਅਤੇ ਮੈਂ ਸੋਚਿਆ ਯਾਰ ਲੋਕਲ ਹੋ ਕੇ ਯਾਰ ਤੁਹਾਡੇ ਕੋਲੋਂ ਮਤਲਬ ਮੈਨੂੰ ਲੱਗਦਾ ਪੰਦਰਾਂ ਵੀਹ ਕਿਲੋਮੀਟਰ ਦਾ ਸਫ਼ਰ ਹੋਊਗਾ ਸਿਰਫ, ਅਤੇ ਐਟਲੀਸਟ ਬੰਦੇ ਕੋਲ ਜ਼ਿੰਦਗੀ 'ਚ ਇੱਕ ਬੰਦਾ ਤਾਂ ਹੁੰਦਾ ਹੀ ਹੈ ਜਿਹੜਾ ਆਪਣਾ ਨਾਲ ਖੜ੍ਹ ਜੇ ਆ ਕੇ।
ਹੂੰ ਹੂੰ
ਕਹਿੰਦਾ ਜੀ ਕੋਈ ਰਿਸ਼ਤੇਦਾਰ, ਕੋਈ ਫਰੈਂਡ ਸਰਕਲ 'ਚੋਂ ਕੋਈ ਗੱਲ ਨਹੀਂ ਕਰ ਰਿਹਾ, ਕੋਈ ਫੋਨ ਨਹੀਂ ਚੱਕ ਰਿਹਾ ਨਾ, ਕੋਈ ਵੀ ਆਉਣ ਲਈ ਤਿਆਰ ਨਹੀਂ ਆ। ਫਿਰ ਮੈਂ ਉਹਨੂੰ ਥੋੜ੍ਹੀ ਜਿਹੀ ਨਾ, ਕਈ ਵਾਰ ਜਿਵੇਂ ਹੁੰਦਾ ਨਾ ਬੰਦੇ ਦਾ ਸੁਭਾਅ, ਮੈਂ ਉਹਨੂੰ ਵੈਸੇ ਹੀ ਕਹਿ ਤਾ, ਮੈਂ ਕਿਹਾ ਯਾਰ ਬਈ ਮੈਂ ਤੇਰਾ ਡੋਨੇਟ ਜ਼ਰੂਰ ਕਰਾ ਦੂੰਗਾ, ਮੈਨੂੰ ਮਤਲਬ ਮੈਂ ਤੇਰਾ ਅਰੇਂਜ ਜ਼ਰੂਰ ਕਰਵਾ ਦੂੰਗਾ, ਮੈਨੂੰ ਆਪਦੇ 'ਤੇ ਮਤਲਬ ਮੈਨੂੰ ਮੇਰੇ ਕੰਮ 'ਤੇ ਜਾਂ ਮੇਰੇ ਐਫਰਟਸ 'ਤੇ ਕੋਨਫੀਡੈਂਸ ਆ, ਠੀਕ ਆ, ਮੈਂ ਤੈਨੂੰ ਜ਼ਰੂਰ ਅਰੇਂਜ ਕਰਵਾ ਦੂੰਗਾ, ਪਰ ਇੱਕ ਇੱਕ ਕੰਮ ਕਰਨਾ ਪਊਗਾ ਮੇਰੇ ਲਈ। ਕਹਿੰਦੇ ਦੱਸੋ। ਮੈਂ ਕਿਹਾ ਸਾਰੇ ਰਿਸ਼ਤੇ ਨਾਤੇ ਛੱਡ ਕੇ ਨਾ, ਸਾਰੇ ਯਾਰ ਮਿੱਤਰ ਛੱਡ ਕੇ ਮੇਰੇ ਨਾਲ ਯਾਰੀ ਪਾਉਣੀ ਪੈਣੀ ਹੈ। ਮੈਂ ਕਿਹਾ ਅੱਜ ਤੋਂ ਬਾਅਦ ਮੇਰੇ ਨਾਲ ਹੀ ਰਿਸ਼ਤੇ ਸਾਰੇ ਤੇਰੇ, ਮੇਰੇ ਨਾਲ ਹੀ ਯਾਰੀ ਹੈ ਨਾ, ਪੁਗਾਏਗਾ ਫਿਰ ਮੈਂ ਤਾਂ ਅਰੇਂਜ ਕਰਾ ਕੇ ਦੇਊਂਗਾ। ਕਹਿੰਦਾ ਭਈਆ ਕਿਆ ਬਾਤ ਕਰ ਰਹੇ ਹੋ ਨਾ। ਮੈਂ ਫਿਰ ਚਲੋ ਜਦੋਂ ਮੈਂ ਉਹਨੂੰ ਇੱਕ, ਕਈ ਵਾਰ ਨਾ ਸਾਡੇ ਕੋਲ ਕਾਰਡ ਪਏ ਹੁੰਦੇ ਆ ਪੀਜੀ ਦੇ ਵਿੱਚ, ਕਾਰਡ ਦੀ ਲੋੜ ਹੁੰਦੀ ਹੈ, ਇੱਕ ਕਾਰਡ ਡੋਨਰ ਜੋ ਡੋਨੇਟ ਕਰਦਾ ਨਾ, ਇੱਕ ਕਾਰਡ ਉਹ ਦੇ ਦਿੰਦੇ ਆ ਵੀ ਤੁਸੀਂ ਉਹਦੇ 'ਤੇ ਛੇ ਮਹੀਨੇ ਸਾਲ ਤੱਕ ਬਲੱਡ ਲੈ ਸਕਦੇ ਹੋ। ਤਾਂ ਸਾਡੇ ਕੋਲ ਕਈ ਵਾਰੀ ਐਕਸਟਰਾ ਹੀ ਪਏ ਹੁੰਦੇ ਆ ਨਾ, ਬਲੱਡ ਕੈਂਪਸ ਹੁੰਦੇ ਆ, ਅਸੀਂ ਉੱਥੋਂ ਲੈ ਲੈਂਦੇ ਹਾਂ। ਸਾਡੇ ਲਈ ਮਤਲਬ ਖਜ਼ਾਨਾ ਉਹ, ਅਤੇ ਸਾਨੂੰ ਉਹ ਖਜ਼ਾਨਾ ਸਾਂਭ ਕੇ ਰੱਖਣਾ ਪੈਂਦਾ, ਕਿਉਂਕਿ ਕਈ ਵਾਰੀ ਐਮਰਜੈਂਸੀ ਲੋੜ ਪੈ ਜਾਂਦੀ ਆ, ਫਿਰ ਜਦੋਂ ਡੋਨਰ ਨਾ ਮਿਲੇ, ਨਹੀਂ ਵੀ ਮਿਲਦਾ, ਦੇਖੋ ਵਿਲਿੰਗਨੈਸ 'ਤੇ ਆ ਹਰੇਕ ਬੰਦਾ, ਜੇ ਵਿਲ ਉਹਦੀ ਹੋਊਗੀ ਤਾਂ ਹੀ ਡੋਨੇਟ ਕਰੂਗਾ ਨਾ, ਤਾਂ ਫਿਰ ਅਸੀਂ ਉਹ ਕਾਰਡ ਯੂਜ਼ ਕਰ ਲੈਂਦੇ ਹਾਂ।
ਬਿਲਕੁਲ। ਹੂੰ ਹੂੰ ਹੂੰ
ਅਤੇ ਮੈਂ ਉਹਨੂੰ ਕਾਰਡ ਦੇਣ ਚਲਾ ਗਿਆ, ਅਤੇ ਮਤਲਬ ਤੁਸੀਂ ਮੰਨੋਗੇ ਮੇਰੇ ਤੋਂ ਵੱਡਾ ਹੋਊਗਾ ਉਮਰ 'ਚ, ਅਤੇ ਮੇਰੇ ਪੈਰੀਂ ਹੱਥ ਲਾਉਣ ਲੱਗ ਗਿਆ। ਮੈਂ ਕਿਹਾ ਭਰਾਵਾ ਬਖਸ਼ ਲਾ, ਕਿਉਂ ਮਾਰ ਮਤਲਬ ਰੱਬ ਬਣਾਉਣ ਲੱਗਿਆ ਮੈਨੂੰ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਬਟ ਮੈਂ ਕਿਹਾ ਯਾਰ ਤੁਸੀਂ ਇੱਕ ਚੀਜ਼ ਤਾਂ ਸੋਚੋ ਨਾ ਜ਼ਿੰਦਗੀ 'ਚ ਤੁਸੀਂ ਕਮਾਇਆ ਕੀ, ਤਾਂ ਮਤਲਬ ਇੱਦਾਂ ਦੀਆਂ ਬੜੀਆਂ ਕਹਾਣੀਆਂ ਨੇ, ਤੇ ਇੱਕ ਛੋਟੀ ਤੁਹਾਨੂੰ ਕਹਾਣੀ ਸੁਣਾਈ, ਪਰ ਬੜੀਆਂ ਕਹਾਣੀਆਂ ਨੇ। ਮਤਲਬ ਇੱਦਾਂ ਇੱਦਾਂ ਦੇ ਮੈਂ ਵੀ ਮਤਲਬ ਇੱਕ ਹਿਊਮਨ ਨੇਚਰ ਆ, ਕਈ ਵਾਰੀ ਡੀਮੋਟੀਵੇਟ ਹੋ ਜਾਂਦੇ ਆ। ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਗੱਲ ਹੋਏਗੀ, ਦੋ ਤਿੰਨ ਸਾਲ ਇੰਨੇ ਐਫਰਟ ਮਾਰੇ, ਜੇ ਮੰਨ ਲਓ ਕਿਸੇ ਨੂੰ ਪੰਜ ਯੂਨਿਟ ਚਾਹੀਦਾ, ਪੰਜ ਯੂਨਿਟ ਹੀ ਕਰਾਤੇ। ਕਿਉਂਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਿਆ, ਉੱਥੇ ਮੇਰਾ ਸਰਕਲ ਕਾਫੀ ਵੱਡਾ ਸੀ, ਥੋੜ੍ਹਾ ਆਪਦਾ ਨੇਚਰ ਵੀ ਇੱਦਾਂ ਵੀ ਵਿਚਰ ਕੇ ਰਹਿਣਾ ਸਾਰਿਆਂ ਦੇ ਵਿੱਚ, ਵਧੀਆ ਸਰਕਲ ਸੀ ਆਪਣਾ ਬਣਿਆ ਹੋਇਆ ਸਾਰਿਆਂ ਨਾਲ, ਹੁਣ ਵੀ ਆ ਸਾਡਾ ਪਿਆਰ ਬਣਿਆ ਹੋਇਆ। ਅਤੇ ਮਤਲਬ ਇੰਨੇ ਕੁ ਯਾਰ ਦੋਸਤ, ਕਿਉਂਕਿ ਨਾ ਜਿਵੇਂ ਦਾ ਤੁਸੀਂ ਔਰਾ ਲੱਭਦੇ ਹੋ ਨਾ, ਜਿਵੇਂ ਦੇ ਤੁਸੀਂ ਸਰਕਲ ਲੱਭਦੇ ਹੋ, ਉਵੇਂ ਦਾ ਤੁਹਾਨੂੰ ਮਿਲ ਜਾਂਦਾ। ਅਤੇ ਆਪਣਾ ਸਾਰਾ ਹੀ ਸਰਕਲ ਇੱਦਾਂ ਦਾ, ਮਤਲਬ ਨਾਲ ਖੜ੍ਹਨ ਵਾਲੇ, ਹੈ ਨਾ। ਅਤੇ ਮੈਂ ਪੰਜ ਪੰਜ ਯੂਨਿਟ ਚਾਹੀਦੇ ਹੁੰਦੇ ਸੀ, ਆਪਾਂ ਉਹ ਵੀ ਕਰਵਾ ਦਿੰਦੇ ਸੀਗੇ। ਉਦੋਂ ਇਹ ਸੋਚਦੇ ਨਹੀਂ ਸੀ ਵੀ ਯਾਰ ਤੁਸੀਂ ਆਪ ਵੀ ਐਫਰਟ ਲਾ ਲਓ, ਪਰ ਉਦੋਂ ਐਂ ਹੁੰਦਾ ਸੀ ਯਾਰ ਸਾਰੇ ਐਫਰਟ ਆਪਾਂ ਹੀ ਲਾਉਣੇ ਆ, ਬਈ ਕਿਸੇ ਨੂੰ ਯਾਰ ਮਤਲਬ ਦੁੱਖ ਤਕਲੀਫ ਨਹੀਂ ਵੇਖਣ ਦੇਣੀ।